ਭਾਵੇਂ ਕਿ ਅੱਜ ਦੇ ਸਮਿਆਂ ਦੇ ਵਿੱਚ ਕਈ ਲੋਕ ਇੱਦਾਂ ਦੇ ਨੇ ਕਿ ਕੁਝ ਕੁ ਪੈਸਿਆਂ ਖਾਤਰ ਆਪਣੇ ਜਾਂ ਬੇਗਾਨਿਆਂ ਦੇ ਨਾਲ ਬੇਈਮਾਨੀ ਕਰ ਜਾਂਦੇ ਨੇ, ਪਰ ਦੂਜੇ ਪਾਸੇ ਕਈ ਪਰਮਾਤਮਾ ਦੇ ਭੇਜੇ ਇੱਕ ਇੱਦਾਂ ਦੇ ਇਮਾਨਦਾਰ ਵੀ ਲੋਕ ਹੁੰਦੇ ਨੇ, ਜਿਨ੍ਹਾਂ ਦੀ ਇਮਾਨਦਾਰੀ ਦੀ ਮਿਸਾਲ ਰਹਿੰਦੀ ਦੁਨੀਆ ਤੱਕ ਰਹਿੰਦੀ ਹੈ। ਤੇ ਇੱਕ ਇੱਦਾਂ ਦੀ ਸਟੋਰੀ ਤੁਹਾਨੂੰ ਦਿਖਾਉਣ ਜਾ ਰਹੇ ਹਾਂ, ਜਿਸ ਸਟੋਰੀ ਨੂੰ ਸੁਣ ਕੇ ਤੁਹਾਨੂੰ ਮਾਣ ਵੀ ਹੋਏਗਾ ਤੇ ਤੁਸੀਂ ਵੀਡੀਓ ਵੀ ਆਪ ਸ਼ੇਅਰ ਕਰੋਗੇ। ਵੀਡੀਓ ਇਹ ਦਿੜਬਾ ਦਿਖਾ ਰਹੇ ਹਾਂ, ਜਿੱਥੇ ਕਿ ਦਿੜਬਾ ਦੇ ਪੰਜਾਬ ਨੈਸ਼ਨਲ ਬੈਂਕ ਦੇ ਇੱਕ ਕੈਸ਼ੀਅਰ ਨੇ ਇਮਾਨਦਾਰੀ ਦੀ ਮਿਸਾਲ ਪੈਦਾ ਕੀਤੀ ਹੈ। ਦੱਸ ਦਿੰਦੇ ਹਾਂ ਕਿ ਰਾਜੇਸ਼ ਕੁਮਾਰ ਨਾਮੀ ਇੱਕ ਵਪਾਰੀ ਦੇ ਪਰਿਵਾਰਕ ਮੈਂਬਰ ਜਦੋਂ ਬੈਂਕ ਦੇ ਵਿੱਚ ਪੈਸੇ ਜਮ੍ਹਾਂ ਕਰਵਾਉਣ ਆਏ, ਦੱਸਿਆ ਜਾ ਰਿਹਾ ਕਿ ਉਹਨਾਂ ਪੈਸਿਆਂ ਦੇ ਵਿੱਚ 25,000 ਰੁਪਏ ਦੇ ਕਰੀਬ ਦੇ ਰਾਸ਼ੀ ਜਿਹੜੀ ਵੱਧ ਸੀ, ਜੋ ਬੈਂਕ ਕੈਸ਼ੀਅਰ ਨੇ ਉਸ ਰਾਜੇਸ਼ ਕੁਮਾਰ ਵਪਾਰੀ ਨੂੰ ਫੋਨ ਕਰਕੇ ਦੀ ਜਾਣਕਾਰੀ ਦਿੱਤੀ। ਇਸ ਤੋਂ ਬਾਅਦ ਰਾਜੇਸ਼ ਕੁਮਾਰੀ ਵਪਾਰੀ ਨੇ ਆਣ ਕੇ ਬੈਂਕ ਦੇ ਵਿੱਚ ਕੈਸ਼ੀਅਰ ਤੇ ਬੈਂਕ ਮੈਨੇਜਰ ਤੇ ਪੂਰੇ ਸਟਾਫ ਨੂੰ ਹਾਰ ਪਾ ਕੇ ਸਨਮਾਨਿਤ ਕੀਤਾ ਹੈ। ਤੇ ਉਹਨਾਂ ਵੱਲੋਂ ਦੱਸਿਆ ਗਿਆ ਕਿ ਭਾਵੇਂ ਕਿ ਅੱਜ ਕੱਲ੍ਹ ਲੁੱਟਾਂ ਖੋਹਾਂ ਜਾਂ ਬੇਈਮਾਨੀ ਕਰਨ ਦਾ ਸਮਾਂ ਚੱਲ ਰਿਹਾ ਹੈ, ਪਰ ਦੂਜੇ ਪਾਸੇ ਇੱਦਾਂ ਦੇ ਇਮਾਨਦਾਰ ਤੇ ਇੱਦਾਂ ਦੀ ਇਮਾਨਦਾਰੀ ਨਾਲ ਅੱਜ ਵੀ ਪੰਜਾਬ 'ਚ ਸਾਡਾ ਦੇਸ਼ ਜਿੰਦਾ ਹੈ, ਜਿਸ ਨੂੰ ਲੈ ਕੇ ਤੁਸੀਂ ਦੇਖੋ ਕਿਵੇਂ ਖੁਸ਼ ਨਜ਼ਰ ਆ ਰਹੇ ਨੇ ਬੈਂਕ ਅਧਿਕਾਰੀ ਤੇ ਨਾਲ ਰਾਜੇਸ਼ ਕੁਮਾਰ ਵਪਾਰੀ ਆਪਣੇ ਨਾਲ ਯਾਰ ਦੋਸਤਾਂ ਨੂੰ ਵੀ ਲੈ ਕੇ ਆਇਆ ਤੇ ਪੰਜਾਬ ਨੈਸ਼ਨਲ ਬੈਂਕ ਦੇ ਪੂਰੇ ਸਟਾਫ ਦਾ ਧੰਨਵਾਦ ਕੀਤਾ ਹੈ ਕਿ ਤੁਸੀਂ ਕਿਤੇ ਨਾ ਕਿਤੇ ਬੇਈਮਾਨੀ ਦੀ ਜਗ੍ਹਾ ਅੱਜ ਇਮਾਨਦਾਰੀ ਨੂੰ ਚੁਣਿਆ ਹੈ, ਕਿਉਂਕਿ ਇਮਾਨਦਾਰੀ ਰਹਿੰਦੀ ਦੁਨੀਆ ਤੱਕ ਜਿੰਦਾ ਰਹਿੰਦੀ ਹੈ। ਨਹੀਂ ਤਾਂ ਬੈਂਕ ਕੈਸ਼ੀਅਰ ਨੂੰ ਕੀ ਸੀ, ਉਹ ਨਾ ਵੀ ਦੱਸਦਾ ਕਿ 25,000 ਰੁਪਇਆ ਉਹ ਆਪਣੀ ਜੇਬ 'ਚ ਵੀ ਪਾ ਸਕਦਾ ਸੀ, ਪਰ ਉਸ ਬੈਂਕ ਕੈਸ਼ੀਅਰ ਦੀ ਇਮਾਨਦਾਰੀ ਨੂੰ ਅੱਜ ਸਲਾਮਾਂ ਹੋ ਰਹੀਆਂ ਨੇ। ਤੇ ਤੁਸੀਂ ਵੀ ਇਸ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਿਓ ਤਾਂ ਕਿ ਹੋਰ ਲੋਕ ਵੀ ਇਸ ਤਰੀਕੇ ਦੀ ਇਮਾਨਦਾਰੀ ਸੁਣ ਕੇ ਉਹਨਾਂ ਦੇ ਅੰਦਰ ਵੀ ਇਮਾਨਦਾਰੀ ਦੀ ਚਿਣਕ ਜਿਹੜੀ ਪੈਦਾ ਹੋ ਸਕੇ। ਤੇ ਸੁਣੋ ਰਾਜੇਸ਼ ਕੁਮਾਰ ਵਪਾਰੀ ਤੇ ਨਾਲ ਬੈਂਕ ਕੈਸ਼ੀਅਰ ਨੇ ਹੋਰ ਕੀ ਕਿਹਾ।
ਰਜੇਸ਼ ਕੁਮਾਰ ਹੈ ਜੀ।
ਰਜੇਸ਼ ਜੀ, ਕਿੱਥੇ ਦੇ ਰਹਿਣ ਵਾਲੇ ਹੋ? ਅੱਜ ਜਿਹੜਾ ਤੁਸੀਂ ਬੈਂਕ ਦੇ ਵਿੱਚ ਸਟਾਫ ਨੂੰ ਸਨਮਾਨਿਤ ਕੀਤਾ, ਕੀ ਮਾਮਲਾ ਜੀ ਸਰ?
ਉਹ ਇਸ ਤਰ੍ਹਾਂ ਗੱਲ ਹੈ ਜੀ, ਸਾਡਾ ਹਾਰਡਵੇਅਰ ਦਾ ਕੰਮ ਹੈ ਗਾਮੜੀ ਰੋਡ 'ਤੇ ਦਿੜਬਾ 'ਚ। ਅਤੇ ਕੁਛ ਦਿਨ ਪਹਿਲਾਂ ਇੱਕ ਪੇਮੈਂਟ ਜਮ੍ਹਾਂ ਕਰਵਾਈ ਸੀ 50,000 ਰੁਪਏ ਦੀ, ਸੋਰੀ 25,000 ਰੁਪਏ ਦੀ। 25,000 ਰੁਪਏ ਦੀ ਪੇਮੈਂਟ ਮੈਂ ਬੱਚਿਆਂ ਨੂੰ ਕਿਹਾ ਵੀ ਤੁਸੀਂ ਗਿਣ ਕੇ ਜਮ੍ਹਾਂ ਕਰਵਾਇਓ, ਅਤੇ ਉਹ ਇੱਥੇ ਆ ਕੇ ਜਮ੍ਹਾਂ ਕਰਵਾ ਕੇ ਬੇਟਾ ਚਲਾ ਗਿਆ। ਘਰਦਿਆਂ ਨੇ ਉਹ ਪੇਮੈਂਟ ਗਿਣ ਕੇ ਦਿੱਤੀ ਸੀ।
ਕਿਹੜੀ ਬ੍ਰਾਂਚ ਜਮ੍ਹਾਂ ਕਰਾਈ?
ਇਹ PNB branch ਦੇ ਵਿੱਚ ਸਾਡਾ ਖਾਤਾ ਹੈ ਜੀ, ਦਿੜਬਾ ਦੇ ਵਿੱਚ, ਸ਼ੇਰੇ ਪੰਜਾਬ ਮਾਰਕੀਟ ਦੇ ਵਿੱਚ। ਉਹ ਆ ਕੇ ਕਰਾ ਕੇ ਜਮ੍ਹਾਂ ਚਲਾ ਗਿਆ। ਉਸ ਤੋਂ ਬਾਅਦ ਅਗਲੇ ਦਿਨ ਸਾਡੇ ਕੋਲੇ ਫੋਨ ਆਉਂਦਾ ਮਨਪ੍ਰੀਤ ਜੀ ਦਾ ਵੀ ਇੱਦਾਂ ਕਰਕੇ ਵੀ ਤੁਸੀਂ ਇੱਕ ਵਾਰੀ ਚੈੱਕ ਕਰੋ ਵੀ ਸ਼ਾਇਦ ਤੁਹਾਡੀ ਪੇਮੈਂਟ 'ਚ ਕੋਈ ਘੱਟ ਵੱਧ ਹੈ। ਅਸੀਂ ਕਿਹਾ ਵੀ ਅਸੀਂ ਤਾਂ ਇੱਕ ਵਾਰੀ ਗਿਣ ਕੇ ਦਿੱਤੀ ਹੈ, ਬਾਕੀ ਤੁਸੀਂ ਦੇਖ ਲਓ।
ਚਲੋ ਨਹੀਂ ਸਮਝ ਆਇਆ। ਫਿਰ ਦੁਬਾਰਾ ਉਹਨਾਂ ਦਾ ਫੋਨ ਆਇਆ ਜੀ, ਕਹਿੰਦੇ ਤੁਸੀਂ ਦੁਬਾਰਾ ਦੇਖੋ ਵੀ ਕੁਛ ਨਾ ਕੁਛ ਦਿੱਕਤ ਹੈਗੀ ਹੈ। ਅਸੀਂ ਕਿਹਾ ਵੀ ਸਾਡੀ ਪੇਮੈਂਟ, ਸਾਨੂੰ ਐਂ ਲੱਗਿਆ ਵੀ ਕਿਤੇ ਕਹਿੰਦੇ ਨੇ ਵੀ ਪੇਮੈਂਟ ਘੱਟ ਹੈ। ਅਸੀਂ ਕਿਹਾ ਵੀ ਸਾਡੀ ਪੇਮੈਂਟ ਘੱਟ ਤਾਂ ਹੈ ਨਹੀਂ, ਵੀ ਤੁਸੀਂ ਇੱਕ ਵਾਰੀ ਦੇਖ ਲਓ, ਕੋਈ ਗੱਲ ਨਹੀਂ, ਸਾਨੂੰ ਨਹੀਂ ਜਾਣਕਾਰੀ। ਫਿਰ ਇਹਨਾਂ ਨੇ ਸਾਨੂੰ ਬ੍ਰਾਂਚ ਦੇ ਵਿੱਚ ਬੁਲਾਇਆ, ਕਹਿੰਦੇ ਤੁਸੀਂ ਇੱਕ ਵਾਰੀ ਆ ਕੇ ਜਾਓ, ਆਪਾਂ ਇੱਥੇ ਹੀ ਬੈਠ ਕੇ ਗੱਲ ਕਰਦੇ ਹਾਂ। ਫਿਰ ਇਹਨਾਂ ਨੇ ਸਾਨੂੰ, ਜਦੋਂ ਅਸੀਂ ਆਏ, ਸਾਨੂੰ ਦੱਸਿਆ ਵੀ ਇਸ ਤਰ੍ਹਾਂ ਕਰਕੇ ਤੁਹਾਡੀ ਉਹ ਪੇਮੈਂਟ 25,000 ਨਹੀਂ ਸੀ, 50,000 ਰੁਪਈਆ ਸੀਗਾ। ਬੱਚੇ ਸੀਗੇ, ਬੱਚਿਆਂ ਕਰਕੇ ਸਾਨੂੰ ਸਮਝ ਨਹੀਂ ਆਇਆ ਕੁਛ। ਸਾਨੂੰ ਪਿੱਛੇ ਮੈਂ 2-3 ਦਿਨ ਬਾਹਰ ਹੋਣ ਕਰਕੇ ਸਾਨੂੰ ਨਹੀਂ ਵੀ ਉਹਦਾ ਕੋਈ ਹਿਸਾਬ ਲੱਗਿਆ ਵੀ ਪੇਮੈਂਟ ਵੱਧ ਹੈ ਜਾਂ ਘੱਟ ਹੈ। ਫਿਰ ਸਾਨੂੰ ਬ੍ਰਾਂਚ ਦੇ ਵਿੱਚ ਕੈਸ਼ੀਅਰ ਆਪਣੇ ਨਿਰਮਲ ਜੀ, ਮਨਪ੍ਰੀਤ ਜੀ ਔਰ ਮੈਨੇਜਰ ਸਾਹਿਬ ਕੈਲਾਸ਼ ਜੀ, ਇਹਨਾਂ ਨੇ ਸਾਨੂੰ ਉਹ ਪੇਮੈਂਟ 25,000 ਰੁਪਏ ਵਾਪਸ ਕੀਤੀ।
ਕਿਸ ਤਰ੍ਹਾਂ ਅੱਜ ਤੁਸੀਂ ਫਿਰ ਇਹਨਾਂ ਦਾ ਧੰਨਵਾਦ ਤੇ ਉਹਨਾਂ ਦਾ ਮਾਣ ਸਨਮਾਨ ਕੀਤਾ?
ਮਾਨ ਸਨਮਾਨ ਤਾਂ ਜੀ ਦੇਖੋ ਇਹਨਾਂ ਚੀਜ਼ਾਂ ਦਾ ਕੋਈ ਕਰ ਹੀ ਨਹੀਂ ਸਕਦਾ, ਸਿਰਫ ਇੱਕ ਆਪਾਂ ਧੰਨਵਾਦ ਕਰ ਸਕਦੇ ਹਾਂ ਮੂੰਹੋਂ ਬੋਲ ਕੇ। ਉਹ ਇੱਕ ਸ਼ਬਦ ਹੀ ਕੀਤਾ ਵੀ ਇਸ ਤਰ੍ਹਾਂ ਦੇ ਬੰਦੇ ਮਿਲਣੇ ਬਹੁਤ ਘੱਟ ਹੈ, ਪਰ ਇਹ ਦੇਖਦੇ ਹੋਏ ਵੀ ਇਹਨਾਂ ਦਾ ਸਨਮਾਨ ਬਣਦਾ ਹੈ, ਇਹਨਾਂ ਨੂੰ ਦੇਖ ਕੇ ਹੋਰ ਵੀ ਕਿਸੇ ਨੂੰ ਜਾਗਰਤੀ ਹੁੰਦੀ ਹੈ।
ਕੀ ਲੱਗਦਾ ਕਿ ਇਮਾਨਦਾਰੀ ਦੀ ਬਹੁਤ ਵੱਡੀ ਮਿਸਾਲ ਕਾਇਮ?
ਲੱਗਦਾ ਤਾਂ ਇਹ ਹੈ ਵੀ ਅੱਜ ਦੇ ਟਾਈਮ ਦੇ ਵਿੱਚ ਕੋਈ 10 ਰੁਪਏ ਨੂੰ ਦੇਖ ਕੇ ਡੁੱਲ ਜਾਂਦਾ, ਪਰ ਸਾਨੂੰ ਨਾ ਪਤਾ ਹੁੰਦੇ ਹੋਏ ਵੀ ਇਹਨਾਂ ਨੇ ਬੁਲਾ ਕੇ ਤਿੰਨ ਵਾਰੀ ਖੁਦ ਚੈੱਕ ਕਰਨ ਤੋਂ ਬਾਅਦ ਸਾਨੂੰ ਬੁਲਾ ਕੇ ਇਹਨਾਂ ਨੇ 25,000 ਰੁਪਇਆ ਵਾਪਸ ਕੀਤਾ। ਇਸ ਤੋਂ ਵੱਧ ਤਾਂ ਇਮਾਨਦਾਰੀ ਦੀ ਹੋਰ ਮਿਸਾਲ ਨਹੀਂ ਹੋ ਸਕਦੀ।
ਕੀ ਲੱਗਦਾ ਕਿ ਅੱਜ ਦੇ ਦੌਰ ਦੇ ਵਿੱਚ ਜਿੱਥੇ ਪੈਸਾ ਜਿਹੜਾ ਹੈਗਾ ਰਿਸ਼ਤੇਦਾਰੀਆਂ ਖਤਮ ਕਰ ਰਿਹਾ, ਭਾਈਚਾਰਕ ਸਾਂਝ ਖਤਮ ਕਰ ਰਿਹਾ, ਇਸ ਤਰ੍ਹਾਂ ਦੇ ਅਫਸਰਾਂ ਦੀ ਜ਼ਰੂਰਤ ਹੈਗੀ ਹੈ?
ਇਸ ਤਰ੍ਹਾਂ ਦੇ ਅਫਸਰਾਂ ਦੀ ਤਾਂ ਐਂ ਸਮਝ ਲਓ ਜੀ, ਪੰਜਾਬ ਦੇ ਵਿੱਚ ਕੀ, ਪੂਰੇ ਦੇਸ਼ ਦੇ ਵਿੱਚ ਹਰੇਕ ਅਦਾਰੇ ਦੇ ਵਿੱਚ ਜ਼ਰੂਰਤ ਹੈ, ਪਰ ਬਹੁਤ ਘੱਟ ਦੇਖਣ ਨੂੰ ਮਿਲਦੇ ਨੇ। ਪਹਿਲਾਂ ਵੀ ਇਸ ਬ੍ਰਾਂਚ ਦੇ ਵਿੱਚ ਬਹੁਤ ਮੁਲਾਜ਼ਮ ਆ ਕੇ ਗਏ, ਬਹੁਤ ਮੈਨੇਜਰ ਆ ਕੇ ਗਏ, ਪਰ ਇੱਦਾਂ ਦਾ ਸਟਾਫ ਅਸੀਂ ਨਹੀਂ ਕਦੇ ਦੇਖਿਆ ਜੀ।
ਜੀ, ਹਰ ਆਏ ਦਿਨ ਦੇਖਦੇ ਹਾਂ ਕਿ ਚੋਰੀ, ਲੁੱਟਾਂ ਖੋਹਾਂ ਦੀਆਂ ਵੀਡੀਓ ਸਾਹਮਣੇ ਆਉਂਦੀਆਂ ਨੇ, ਪਰ ਇਸ ਤਰ੍ਹਾਂ ਦੀ ਵੀਡੀਓ ਜਦੋਂ ਸਾਹਮਣੇ ਆਉਂਦੀ ਹੈ, ਕਿ ਲੱਗਦਾ ਕਿ ਲੋਕਾਂ ਨੂੰ ਵਿਚਾਰ ਆਪਣੇ ਬਦਲ ਲੈਣੇ ਚਾਹੀਦੇ?
ਵਿਚਾਰ ਤਾਂ ਇੱਦਾਂ ਜੀ, ਸਿਰ ਫਖਰ ਨਾਲ ਉੱਚਾ ਹੋ ਜਾਂਦਾ ਵੀ ਸਾਡੇ ਪੰਜਾਬ ਦੇ ਵਿੱਚ ਵੀ ਐਸੇ ਇਮਾਨਦਾਰ ਲੋਕ ਅੱਜ ਵੀ ਜਿਉਂਦੇ ਨੇ, ਅੱਜ ਵੀ ਹੈਗੇ ਨੇ, ਜਿਹੜੇ ਕਿ ਦੂਜਿਆਂ ਨੂੰ ਵੀ ਮੋਟਿਵ ਕਰਦੇ ਨੇ ਵੀ ਹਾਂ, ਤੁਸੀਂ ਇਹ ਚੋਰੀਆਂ ਚਕਾਰੀਆਂ ਨੂੰ ਛੱਡ ਕੇ ਸਿਰਫ ਇਮਾਨਦਾਰੀ ਦੀ ਜ਼ਿੰਦਗੀ ਜੀ ਕੇ ਵੀ ਖੁਸ਼ ਰਹਿ ਸਕਦੇ ਹੋ।
ਨਿਰਮਲ ਸਿੰਘ ਜੀ।
ਨਿਰਮਲ ਜੀ, ਕੀ ਪੋਸਟ ਹੈ ਤੁਹਾਡੀ?
ਹੈੱਡ ਕੈਸ਼ੀਅਰ ਜੀ।
ਇਹ ਕੀ ਕਿਸ ਤਰ੍ਹਾਂ ਹੋਇਆ ਸੀ ਇਹ ਸਾਰਾ ਕੁਛ ਜਿਹੜਾ ਤੁਸੀਂ ਅੱਜ ਇੱਕ 25,000 ਰੁਪਏ ਦੀ ਅਮਾਉਂਟ ਜਿਹੜੀ ਰਜੇਸ਼ ਜੀ ਨੂੰ ਵਾਪਸ ਕੀਤੀ ਹੈ?
ਇਹਨਾਂ ਨੇ ਕੈਸ਼ ਜਮ੍ਹਾਂ ਕਰਾਇਆ ਜੀ, ਉਹਦੇ ਵਿੱਚ 25,000 ਰੁਪਏ ਵੱਧ ਸੀਗਾ। ਇਹਨਾਂ ਨੂੰ ਕਹਿਣ ਤੇ ਮਤਲਬ ਇਹਨਾਂ ਨੂੰ ਦੱਸਿਆ ਵੀ ਕੈਸ਼ ਤੁਹਾਡਾ ਫਾਲਤੂ ਤਾਂ ਨਹੀਂ, ਇਹ ਕਹਿੰਦੇ ਨਹੀਂ, ਲੇਕਿਨ ਕੈਸ਼ ਇਹਨਾਂ ਦਾ ਫਾਲਤੂ ਸੀਗਾ।
ਕਿੰਨੀ ਅਮਾਉਂਟ ਜਮ੍ਹਾਂ ਕਰਾਈ ਸੀ, ਕਿੰਨੀ ਵਾਪਸ ਕੀਤੀ ਇਹਨਾਂ ਨੂੰ?
ਇਹਨਾਂ ਨੇ ਤਕਰੀਬਨ ਦੋ ਮਤਲਬ ਪਾਰਟਾਂ ਦੇ ਵਿੱਚ ਕਰਾਈ ਸੀ ਜੀ। ਇੱਕ ਪਾਰਟ ਦੇ ਵਿੱਚ ਯਾਨੀ 25,000 ਰੁਪਏ ਵੱਧ ਸੀਗੇ, ਉਹ 25,000 ਰੁਪਏ ਵਾਪਸ ਕੀਤਾ ਇਹਨਾਂ
ਨਿਰਮਲ ਜੀ, ਅੱਜ ਕੱਲ੍ਹ ਦਾ ਜਿਹੜਾ ਦੌਰ ਚੱਲ ਰਿਹਾ ਜੀ, ਇਹਦੇ ਵਿੱਚ ਕਹਿੰਦੇ ਕਿ ਪੈਸਾ ਜਿਹੜਾ ਪੈਸੇ ਨਾਲ ਪਰਿਵਾਰਾਂ ਦੇ ਵਿੱਚ ਵੀ ਵੈਰ ਪੈ ਰਹੇ ਨੇਗੇ, ਰਿਸ਼ਤੇ ਖਤਮ ਹੋ ਰਹੇ ਨੇ, ਪਰ ਤੁਸੀਂ ਇਹ ਬਹੁਤ ਵੱਡੀ ਮਿਸਾਲ ਇੱਕ ਕਾਇਮ ਕੀਤੀ ਹੈ ਵਾਪਸ ਕਰਕੇ ਪੈਸੇ। ਪਹਿਲਾਂ ਵੀ ਕਹਿੰਦੇ ਅਕਸਰ ਇਦਾਂ ਦਾ ਹੁੰਦਾ ਰਹਿੰਦਾ?
ਮੈਂ ਤਕਰੀਬਨ ਡੇਲੀ ਹੀ 500, 1000 ਰੁਪਏ ਡੇਲੀ ਵਾਪਸ ਕਰਕੇ ਜਾਂਦਾ ਜੀ।
ਜਿਹੜਾ ਵਾਧਾ ਕੈਸ਼ ਦੀ?
ਹਾਂਜੀ ਹਾਂ, ਜਿਸ ਤਰ੍ਹਾਂ ਕਿ ਮਿਸਾਲ ਹੈ ਇੱਕ ਨਰੈਣ ਦਾਸ ਹਰੀ ਚੰਦ ਨੇ ਕੱਪੜੇ ਵਾਲੇ, ਤਕਰੀਬਨ ਇਹਨਾਂ ਦਾ ਮੈਂ ਡੇਲੀ ਤਕਰੀਬਨ 500 ਰੁਪਏ ਵਾਪਸ ਕਰਦਾ ਜੀ। ਹੋਰ ਵੀ ਆਪਣੇ ਬਹੁਤ ਜ਼ਿਆਦਾ ਨੇ ਜਿੰਨੇ ਮੈਂ ਜਾ ਕੇ ਮਤਲਬ ਜਾ ਕੇ ਸ਼ੋਪ ਦੇ ਵਿੱਚ ਕੈਸ਼ ਦੇ ਕੇ ਆਉਂਦਾ ਜੀ।
ਕਿੰਨੇ ਸਮੇਂ ਤੋਂ ਤੁਸੀਂ ਜੌਬ ਕਰ ਰਹੇ ਹੋ?
ਮੈਂ ਇੱਥੇ 4.5 ਸਾਲ ਹੋ ਗਏ ਜੀ ਮੈਨੂੰ।
ਪਹਿਲਾਂ ਕੀ ਜੌਬ ਕਰਦੇ ਸੀ?
ਪਹਿਲਾਂ ਹੀ ਮੈਂ ਹੈੱਡ ਕੈਸ਼ੀਅਰ ਸੀ ਐਜੇ ਬਰਨਾਲੇ ਕੋਲੇ ਸ਼ਹਿਣਾ ਪਿੰਡ ਹੈ।
ਉਸ ਤੋਂ ਪਹਿਲਾਂ ਤੁਸੀਂ ਕਿਸੇ ਹੋਰ ਵੀ ਅਦਾਰੇ ਦੇ ਵਿੱਚ ਰਹੇ ਹੈਗੇ?
ਮੈਂ ਆਰਮੀ ਦੇ ਵਿੱਚੋਂ ਰਿਟਾਇਰਮੈਂਟ ਹਾਂ ਜੀ।
ਆਰਮੀ ਚ ਰਿਟਾਇਰ।
ਹਾਂਜੀ।
ਕਿੱਥੇ ਦੇ ਰਹਿਣ ਵਾਲੇ ਤੁਸੀਂ?
ਮੇਰਾ ਪਿੰਡ ਤੂਰ ਬੰਜਰ ਹੈ ਜੀ।
ਹੁਣ ਅੱਜ ਕਿੰਨਾ ਕੁ ਮਾਣ ਮਹਿਸੂਸ ਹੋ ਰਿਹਾ, ਲੋਕ ਮਾਣ ਕਰਕੇ ਗਏ ਨੇ?
ਬੜਾ ਫਖਰ ਹੋ ਰਿਹਾ ਜੀ। ਬੜਾ ਬਹੁਤ ਵਧੀਆ ਫਖਰ ਹੋ ਰਿਹਾ ਜੀ।
ਹੋਰ ਲੋਕਾਂ ਨੂੰ ਤੁਸੀਂ ਕੀ ਕਹਿਣਾ ਚਾਹੁੰਦੇ?
ਮੈਂ ਤਾਂ ਇਹੀ ਕਹਿਣਾ ਵੀ ਮਤਲਬ ਇਸੇ ਤਰ੍ਹਾਂ ਹੀ ਕਰਨਾ ਚਾਹੀਦਾ ਹੈ, ਕਿਸੇ ਦਾ ਪੈਸਾ ਨਹੀਂ ਰੱਖਣਾ ਚਾਹੀਦਾ, ਵਾਪਸ ਕਰੋ, ਪਰਮਾਤਮਾ ਜ਼ਿਆਦਾ ਤਰੱਕੀ ਦਿੰਦਾ।
ਸ਼ੁਭ ਨਾਮ ਸਰ?
ਕੈਲਾਸ਼ ਮੀਨਾ ਜੀ।
ਹੈੱਡ ਮੈਨੇਜਰ ਹੈ ਤੁਸੀਂ?
ਹਾਂਜੀ, ਸੀਨੀਅਰ ਬ੍ਰਾਂਚ ਮੈਨੇਜਰ ਜੀ।
ਇਹ ਨਿਰਮਲ ਜੀ ਨੇ ਜਿਹੜੀ ਪੇਮੈਂਟ ਵਾਪਸ ਕੀਤੀ ਹੈਗੀ ਜੀ, ਅੱਜ ਬੈਂਕ ਦੇ ਵਿੱਚ ਇਹ ਲੋਕ ਆਏ ਹੈਗੇ ਨੇ, ਕਿਸ ਤਰ੍ਹਾਂ ਦੇਖਦੇ ਹੋ?
ਹਾਂਜੀ। ਸਰ, ਮੇਨ ਤਾਂ ਇਹ ਹੈ ਜਿਸ ਤਰ੍ਹਾਂ ਦਾ ਆਪਣਾ ਫਾਈਨੈਂਸ਼ੀਅਲ ਸੈਕਟਰ ਹੈ ਬੈਂਕਿੰਗ, ਤੇ ਇਹਦੇ ਵਿੱਚ ਇੱਕ ਇਮਾਨਦਾਰੀ ਸਭ ਤੋਂ ਵੱਡੀ ਚੀਜ਼ ਹੈ, ਜਿਹਦਾ ਇੱਕ ਸਾਹਮਣੇ ਲਾਈਵ ਉਦਾਹਰਣ ਐਗਜ਼ਾਮਪਲ ਨਿਰਮਲ ਜੀ ਨੇ ਪੇਸ਼ ਕੀਤਾ। ਇਸ ਤੋਂ ਪਹਿਲਾਂ ਵੀ ਇਹ ਮਤਲਬ ਛੋਟੀ ਮੋਟੀ ਅਮਾਊਂਟ ਕਸਟਮਰ ਨੂੰ ਵਾਪਸ ਕਰਦੇ ਰਹੇ ਨੇ, ਮਗਰ ਇੱਕ ਜਿਹੜੀ ਆ 25,000 ਦੀ ਅਮਾਊਂਟ ਸੀ, ਕਸਟਮਰ ਨੂੰ ਖੁਦ ਨਾ ਪਤਾ ਹੁੰਦੇ ਵੀ ਇਹਨਾਂ ਨੇ ਤਿੰਨ ਵਾਰ ਕਾਲ ਕਰਕੇ ਕਨਫਰਮ ਕਰਕੇ ਕਸਟਮਰ ਨੂੰ ਆਪ ਫੜਾਈ। ਇਹਦੇ ਵਾਸਤੇ ਅਸੀਂ ਬਾਕੀ ਸਟਾਫ ਨੂੰ ਵੀ ਇਹੀ ਕਹਾਂਗੇ, ਹੋਰ ਬੈਂਕਿੰਗ EMPLOYEE ਹੋਰ ਸੈਕਟਰ ਦੇ ਵੀ, ਵੀ ਇਮਾਨਦਾਰੀ ਰੱਖੋ, ਭ੍ਰਸ਼ਟਾਚਾਰ ਨੂੰ ਫਰੀ ਕਰੋ।